ਪੰਜਾਬ ਦਾ ਮਾਹੌਲ ਲਗਾਤਾਰ ਖਰਾਬ ਹੁੰਦਾ ਜਾ ਰਿਹਾ। ਆਏ ਦਿਨ ਗੈਂਗਵਾਰ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਬੀਤੀ ਰਾਤ ਵੀ ਹੁਸ਼ਿਆਰਪੁਰ ਦੇ ਮਾਹਿਲਪੁਰ ਸ਼ਹਿਰ ਦੇ ਬਾਹਰਲੇ ਪਾਸੇ ਦਾਣਾ ਮੰਡੀ ਦੇ ਨਜ਼ਦੀਕ ਨਿੱਜੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਦੀ ਆਪਸ ਵਿੱਚ ਤਕਰਾਰ ਹੋ ਗਈ, ਜਿਸ ਤੋਂ ਬਾਅਦ ਇੱਕ ਦੂਸਰੇ ਤੇ ਗੈਰ ਕਾਨੂੰਨੀ ਹਥਿਆਰਾਂ ਨਾਲ ਫਾਇਰਿੰਗ ਕਰ ਦਿੱਤੀ। ਪੂਰੇ ਮਾਮਲੇ ਵਿੱਚ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨ ਦੇ ਮਾਮਲੇ 'ਚ ਪੁਲਿਸ ਨੇ ਆਰੋਪੀਆਂ ਨੂੰ ਨਾਮਜ਼ਦ ਵੀ ਕੀਤਾ ਹੈ, ਜਿਸ ਵਿੱਚ 7 ਦੇ ਕਰੀਬ ਨੌਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਪਹਿਲਾਂ ਸਿਵਲ ਹਸਪਤਾਲ ਮਾਹਿਲਪੁਰ ਲਿਆਂਦਾ ਗਿਆ ਤੇ ਬਾਅਦ ਵਿੱਚ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਹੁਸ਼ਿਆਰਪੁਰ ਰੈਫਰ ਕਰ ਦਿੱਤਾ ਗਿਆ। ਵਾਈਟ ਦੱਸਿਆ ਜਾ ਰਿਹਾ ਹੈ ਕਿ ਕਈਆਂ ਦੇ ਗੰਭੀਰ ਸੱਟਾਂ ਲੱਗੀਆਂ ਨੇ, ਜਦਕਿ ਇੱਕ ਨੌਜਵਾਨ ਦੇ ਗੋਲੀ ਲੱਗੀ ਹੈ ਤੇ ਪੈਸੇ ਨੂੰ ਲੈਣ ਦੇਣ ਨੂੰ ਲੈ ਕੇ ਇਹ ਝਗੜਾ ਹੋਇਆ ਸੀ, ਜੋ ਇੰਨਾ ਜ਼ਿਆਦਾ ਵੱਧ ਗਿਆ ਕਿ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਖੂਨ ਖਰਾਬਾ ਹੋਇਆ।
ਕੁਛ ਝਗੜਾ ਹੋਇਆ ਉੱਥੇ ਮਾਹਿਲਪੁਰ ਤੇ ਦੋਨੇ ਧਿਰਾਂ ਨੂੰ ਇੱਥੇ ਰੈਫਰ ਕੀਤਾ ਔਰ ਇੱਥੇ ਦਾਖਲ ਹੋਈਆਂ।
ਜੀ। ਕਿੰਨੇ ਕੁ ਪੇਸ਼ੈਂਟ ਦਾਖਲ ਹੈ?
ਚਾਰ ਇੱਕ ਪਾਸਿਓਂ ਆ, ਤਿੰਨ ਇੱਕ ਪਾਸਿਓਂ ਆ, ਸੱਤ ਹੈਗੇ।
ਗੋਲੀ ਚੱਲੀ ਦਾ ਵੀ?
ਨਾ, ਗੋਲੀ ਦਾ ਕੋਈ ਸ਼ੋਰ ਨਹੀਂ। ਨਹੀਂ, ਇਹ ਮੂੰਹ ਜ਼ਬਾਨੀ ਕਹਿੰਦੇ ਪਏ, ਡਾਕਟਰ ਸਾਹਿਬ ਨਾਲ ਪੁੱਛਦੇ ਆ, ਡਾਕਟਰ ਸਾਹਿਬ ਨੂੰ ਮਿਲ ਰਿਹਾ ਮੈਂ।
ਠੀਕ ਹੈ ਸਰ।
ਹਾਂ, ਲੜਾਈ ਇਹਨਾਂ ਦੀ ਹੋਈ ਹੈ ਦੋ ਗਰੁੱਪਸ ਦੀ। ਕੋਈ ਵੀ ਕੋਈ ਗੱਲ ਦੱਸ ਰਿਹਾ, ਬਸ ਉਹ ਲੜਾਈ ਸਾਡੀ ਹੋਈ, ਸਾਡੀ ਲੱਗਦੀ ਸੀ, ਲੱਗਦੀ ਸੀ, ਬਸ ਇੰਨੀ ਗੱਲ ਹੀ ਕਰ ਰਹੇ, ਹੋਰ ਕੁਛ।
ਸਾਡੇ ਕੋਲ ਇੱਥੇ 7 ਪੇਸ਼ੈਂਟ ਜਿਹੜੇ ਆ ਸਿਵਲ ਹਸਪੀਟਲ ਹੁਸ਼ਿਆਰਪੁਰ ਚ ਐਡਮਿਟ ਹੋਏ ਆ, ਜਿਨ੍ਹਾਂ ਚੋਂ ਕਿ 4 ਗਨ ਸ਼ਾਟ ਇੰਜਰੀ ਸੀਗੀਆਂ, ਬਾਕੀ ਜਿਹੜੇ ਐਮਐਲਸੀ ਮਲਟੀਪਲ ਇੰਜਰੀਜ਼ ਦੇ ਨਾਲ ਐਡਮਿਟ ਹੋਏ ਆ।
ਇਹ ਸਿੱਧੇ ਹੁਸ਼ਿਆਰਪੁਰ ਹੀ ਆਏ ਸੀ ਜਾਂ ਮਾਹਿਲਪੁਰ ਵੀ ਇਹਨਾਂ ਚੋਂ ਗਏ ਸੀ?
ਤਿੰਨ ਤੇ ਜਿਹੜੇ ਗਨ ਸ਼ਾਟ ਵਾਲੇ ਸੀ, ਉਹ ਡਾਇਰੈਕਟ ਸਾਡੇ ਕੋਲ ਆਏ, ਲਾਈਫ ਸੇਵਿੰਗ ਦੇ ਵਿੱਚ ਉਹਨਾਂ ਦਾ ਫਿਰ ਇੱਥੇ ਹੀ ਪਰਚਾ ਕੱਟਿਆ ਗਿਆ ਤੇ ਇੱਕ ਜਿਹੜਾ ਸੀਗਾ ਉਹ ਮਾਹਿਲਪੁਰ ਤੋਂ ਹੀ ਕਟਵਾ ਕੇ ਆਇਆ ਸੀ।
ਇਸ ਵੇਲੇ ਕੀ ਹਾਲਾਤ ਹੈ?
ਸਟੇਬਲ ਹੈਗੇ ਆ। ਉਹਨਾਂ ਚੋਂ ਇੱਕ ਜਿਹਦੇ ਸ਼ੋਲਡਰ ਤੇ ਔਰ ਨੈਕ ਲਾਈਨ ਤੇ ਲੱਗੀ ਹੈਗੀ ਹੈ ਥੋੜੀ ਇੰਜਰੀ, ਉਹਨੂੰ ਅੰਡਰ ਆਬਜ਼ਰਵੇਸ਼ਨ ਰੱਖ ਕੇ ਅਸੀਂ ਦੇਖਣਾ ਹੈ ਕਿ ਇੱਥੇ ਅਗਰ ਹੋ ਸਕਦਾ ਹੋਇਆ ਤੇ ਇੱਥੇ ਹੀ ਰੱਖਾਂਗੇ, ਨਹੀਂ ਤਾਂ ਉਹਨੂੰ ਰੈਫਰ ਕਰ ਸਕਦੇ ਹਾਂ ਅਸੀਂ। Thank you.